ਹੈਲੋ ਐਵਰੀਵਨ, ਅੱਜ ਆਪਾਂ ਇਹ ਨਵਾਂ jacket design ਸਿੱਖਾਂਗੇ। ਇਹ ਕਰੀਮ ਕਲਰ jacket ਆ, ਬਹੁਤ ਹੀ ਸੁੰਦਰ, ਜੋ ਤੁਸੀਂ ਦੇਖ ਰਹੇ ਹੋ ਇਸ ਪ੍ਰਕਾਰ ਹੈ ਇਹਦਾ ਡਿਜ਼ਾਈਨ। ਇਹਦੇ ਬਟਨ ਵੀ ਆਪਾਂ ਮੈਚਿੰਗ ਲਗਾਏ ਆ, ਜਿਵੇਂ ਤੁਸੀਂ ਦੇਖ ਰਹੇ ਹੋ। ਬਾਹਰਲੀ ਸਾਈਡ ਜਿਹੜਾ ਇਹਦਾ ਬਾਰਡਰ ਬਣਿਆ ਹੋਇਆ ਬਟਨ ਦਾ, ਉਹ ਸਿਲਵਰ ਕਲਰ ਦਾ, ਵਿੱਚੋਂ ਇਹ ਯੈਲੋ ਜਿਹਾ ਕਰੀਮ ਕਲਰ ਜਿਹਾ। ਤੇ ਫਰੰਟ ਸਾਈਡ ਤੇ ਆਪਾਂ ਇਹਦੀਆਂ ਦੋ ਜੇਬਾਂ ਲਗਾਈਆਂ, ਜਿਵੇਂ ਤੁਸੀਂ ਦੇਖ ਰਹੇ ਹੋ। ਜੇਬਾਂ ਤੇ ਉਹੀ ਬਾਰਡਰ ਬਣਦਾ ਜਿਹੜਾ ਆਪਾਂ ਜ਼ਿਆਦਾਤਰ ਇਹਦੇ 'ਚ ਆਹ ਬਾਰਡਰ 'ਚ ਯੂਜ਼ ਕੀਤਾ ਹੋਵੇ। ਜਿਵੇਂ ਆਹ ਉਲਟੇ ਫੰਦਿਆਂ ਦਾ ਬਣਿਆ ਹੋਇਆ ਬਾਰਡਰ, ਤਾਂ ਇਹ ਉਲਟੇ ਫੰਦਿਆਂ ਦੀ ਆਪਣੀ ਜੇਬ ਦਾ ਬਾਰਡਰ ਆ। ਤੇ ਇਹ ਬਹੁਤ ਹੀ ਸੁੰਦਰ jacket ਆ, ਤੁਹਾਨੂੰ ਦਿਖਾਵਾਂਗੇ ਆਪਾਂ ਇਹ ਸਾਰਾ ਡਿਜ਼ਾਈਨ ਕਿਵੇਂ ਨਜ਼ਰ ਆਉਂਦਾ। ਇਹ ਫਾਂਟੇਦਾਰ ਬਹੁਤ ਹੀ ਸੁੰਦਰ ਬੁਣਤੀ ਆ, ਇਹਨੂੰ ਫਾਂਟਿਆਂ ਦੀ ਬੁਣਤੀ ਕਿਹਾ ਜਾਂਦਾ। ਤੇ ਪਹਿਲਾਂ ਆਪਾਂ ਇਹਦਾ ਬਾਰਡਰ design ਸਿੱਖਾਂਗੇ, ਜਿਵੇਂ ਤੁਸੀਂ ਦੇਖ ਰਹੇ ਹੋ। ਇਹ ਆਪਾਂ ਤੁਹਾਨੂੰ ਫੰਦੇ ਦੱਸਾਂਗੇ ਵੀ ਕਿੰਨੇ ਕਿੰਨੇ ਲੱਗੇ ਹੋਏ ਆ। ਇਹ ਹੈਗੇ ਆ ਗਿਆਰਾਂ ਫੰਦੇ, ਗਿਆਰਾਂ ਇੱਕ ਗਿਆਰਾਂ ਇੱਕ, ਐਦਾਂ ਇਹ ਫੰਦੇ ਸਾਰੇ ਜੁੜੇ ਹੋਏ ਆ। ਤੇ ਬਸ ਤੁਸੀਂ ਇੱਥੋਂ button ਪੱਟੀ ਜੋ ਵੀ ਪ੍ਰਕਾਰ ਦੀ ਤੁਸੀਂ ਰੱਖਣਾ ਚਾਹੁੰਦੇ ਹੋ, ਜਾਂ ਕੱਟ ਵਰਕ ਜਾਂ ਪਲੇਨ, ਕਿੱਦਾਂ ਵੀ ਰੱਖਣਾ ਚਾਹੁੰਦੇ ਹੋ। ਵੈਸੇ ਮੈਂ ਕੱਟ ਵਰਕ ਵਾਲੀ button ਪੱਟੀ ਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰ ਚੁੱਕੀ ਹਾਂ, ਜੇ ਤੁਸੀਂ ਉਹ ਬਣਾਉਣਾ ਚਾਹੋ ਤਾਂ ਉਹ ਵੀ ਬਣਾ ਸਕਦੇ ਹੋ। ਤੇ ਉਸ ਤੋਂ ਬਾਅਦ ਤੁਸੀਂ ਇੱਕ ਸਿੱਧਾ ਫੰਦਾ ਬੁਣ ਕੇ ਤੇ ਗਿਆਰਾਂ ਦਾ ਗੈਪ ਆਹ ਆਹ ਵਾਲਾ ਆਪਣਾ ਬਾਰਡਰ ਆਊਗਾ, ਫਿਰ ਇੱਕ, ਫਿਰ ਗਿਆਰਾਂ, ਫਿਰ ਇੱਕ, ਫਿਰ ਗਿਆਰਾਂ। ਬਸ ਹਰ ਵਾਰ ਇਹਦੇ ਦੋਨੋਂ ਸਾਈਡ ਇਦਾਂ ਗੈਪ ਰਹਿਣਗੇ, ਇੱਕ ਇੱਕ ਕੁੰਡਾ ਵਧੂਗਾ ਮਤਲਬ। ਤੇ ਆਪਾਂ ਹੁਣ ਤੁਹਾਨੂੰ ਦੱਸਾਂਗੇ ਵੀ ਕਿਵੇਂ ਬਣਦਾ, ਤੁਹਾਨੂੰ ਬੁਣ ਕੇ ਦਿਖਾਵਾਂਗੇ ਆਪਾਂ ਇਹ ਬਾਰਡਰ design. ਆਪਾਂ ਥੋੜਾ ਜਿਹਾ ਇਹ ਬਾਰਡਰ ਬੁਣ ਕੇ ਰੱਖਿਆ ਹੋਇਆ ਤਾਂ ਕਿ ਤੁਹਾਨੂੰ ਅੱਛੀ ਤਰ੍ਹਾਂ ਸਮਝ ਆ ਸਕੇ। ਜਿਵੇਂ ਤੁਸੀਂ ਦੇਖ ਰਹੇ ਹੋ, ਇਹ ਇਸ ਪ੍ਰਕਾਰ ਇਧਰਲੀ ਸਾਈਡ ਤੋਂ ਸਿੱਧਾ ਤੇ ਆ ਇਹਦਾ ਉਲਟਾ ਪਾਸਾ। ਤੇ ਹੁਣ ਤੁਹਾਨੂੰ ਦੱਸਾਂਗੇ ਆਪਾਂ ਵੀ ਕਿਵੇਂ ਇਹ। ਆਪਾਂ ਸਟਾਰਟਿੰਗ ਤੇ ਇੱਕ ਸਿੱਧਾ ਫੰਦਾ ਲਗਾਇਆ ਤੇ ਉਸ ਤੋਂ ਬਾਅਦ ਆ ਗਿਆਰਾਂ ਫੰਦੇ ਉਲਟੇ ਆ, ਚਾਰ ਇਧਰਲੀ ਸਾਈਡ, ਚਾਰ ਇਧਰਲੀ ਸਾਈਡ ਤੇ ਆ ਤਿੰਨ ਦਾ ਇੱਕ ਬਣੂਗਾ ਇਸ ਪ੍ਰਕਾਰ। ਫਿਰ ਇੱਥੇ ਇੱਕ ਗੈਪ ਰੱਖ ਕੇ ਮਤਲਬ ਧਾਗਾ ਘੁਮਾਓ, ਫਿਰ ਆ ਸਿੱਧਾ ਫੰਦਾ ਬੁਣੋ, ਫਿਰ ਧਾਗਾ ਘੁਮਾਓ, ਫਿਰ ਚਾਰ ਉਲਟੇ ਫੰਦੇ ਤੇ ਫਿਰ ਤਿੰਨ ਫੰਦਿਆਂ ਦਾ ਇੱਕ ਉਲਟਾ ਫੰਦਾ ਬੁਣੋ, ਫਿਰ ਚਾਰ ਉਲਟੇ ਫੰਦੇ, ਫਿਰ ਬਸ ਧਾਗਾ ਘੁਮਾਓ, ਫਿਰ ਆਹ ਇੱਕ ਲਾਸਟ ਵਾਲਾ ਸਿੱਧਾ, ਜਿਵੇਂ ਆਹ ਬਣਿਆ ਹੋਇਆ ਆਪਣਾ।
ਆਹ ਇੱਕ ਸਿੱਧਾ ਫੰਦਾ ਆਪਣਾ, ਤੇ ਆਹ ਬਸ ਆਪਾਂ ਧਾਗਾ ਘੁਮਾਇਆ ਇੱਥੇ ਇੱਕ ਵਧਾਤਾ ਸਮਝੋ। ਤੇ ਉਸ ਤੋਂ ਬਾਅਦ ਆ ਚਾਰ ਉਲਟੇ ਫੰਦੇ ਆਉਣਗੇ, ਫਿਰ ਤਿੰਨ ਫੰਦਿਆਂ ਦਾ ਇੱਕ ਫੰਦਾ ਬਣਾਵਾਂਗੇ, ਫਿਰ ਚਾਰ ਉਲਟੇ ਫੰਦੇ, ਫਿਰ ਧਾਗਾ ਘੁਮਾਉਣਾ, ਫਿਰ ਇੱਕ ਸਿੱਧਾ ਫੰਦਾ, ਫਿਰ ਧਾਗਾ ਘੁਮਾਓ, ਫਿਰ ਚਾਰ ਉਲਟੇ, ਤਿੰਨ ਦਾ ਇੱਕ ਉਲਟਾ ਫੰਦਾ, ਫਿਰ ਚਾਰ ਉਲਟੇ ਫੰਦੇ। ਇਸ ਤਰ੍ਹਾਂ ਇਹ ਕਿੰਨੀ ਵੀ ਤੁਸੀਂ ਇਹਦੀ ਬਾਰਡਰ ਡਿਜ਼ਾਈਨ ਦੀ ਚੌੜਾਈ ਕਿੰਨੀ ਵੀ ਬਣਾ ਸਕਦੇ ਹੋ। ਇਹ ਬਹੁਤ ਹੀ ਸਿੰਪਲ ਡਿਜ਼ਾਈਨ ਤੇ ਬੁਣਿਆ ਹੋਇਆ ਬਹੁਤ ਹੀ ਸੁੰਦਰ ਲੱਗਦਾ। ਫਰੰਟ ਸਾਈਡ ਤੋਂ ਇਹ ਇਦਾਂ ਲੱਗਦਾ ਤੇ ਬੈਕ ਸਾਈਡ ਤੋਂ ਇਹ ਇਸ ਪ੍ਰਕਾਰ ਲੱਗਦਾ। ਇਹ ਇਦਾਂ ਜਿਗ ਜੈਕ ਜਿਗ ਜੈਕ ਬਣਿਆ ਹੋਇਆ, ਬਹੁਤ ਹੀ ਸੁੰਦਰ ਲੱਗਦਾ ਇਹ। ਤੁਹਾਨੂੰ ਆਪਾਂ ਇਹ ਜੈਕਟ ਦੇ ਬੈਕ ਸਾਈਡ ਤੋਂ ਦਿਖਾਵਾਂਗੇ ਕਿਉਂਕਿ ਇੱਧਰ ਆਪਣੀ ਬਟਨ ਪੱਟੀ ਆ ਜਾਂਦੀ ਹੈ ਨਾ, ਤੁਹਾਨੂੰ ਡਿਜ਼ਾਈਨ ਅੱਛੀ ਤਰ੍ਹਾਂ ਪਤਾ ਜਾਂ ਨਹੀਂ ਲੱਗਣਾ। ਆਹ ਸੀ ਆਪਣਾ ਬਾਰਡਰ। ਆ ਤੁਸੀਂ ਦੇਖ ਰਹੇ ਹੋ ਕਿੰਨਾ ਸੁੰਦਰ ਇਹ ਜਿਗ ਜੈਕ ਜਿਗ ਜੈਕ ਬਣਿਆ ਹੋਇਆ ਤੇ ਬਣਾਉਣਾ ਬਿਲਕੁਲ ਆਸਾਨ ਆ। ਇਹ ਬਸ ਆਪਾਂ ਸਿੱਧਾ ਆਪਣਾ ਜਿਹੜਾ ਇਹਦਾ ਜੈਕਟ ਦਾ ਫਰੰਟ ਸਾਈਡ ਹੋਊਗੀ, ਇਹ ਸਾਈਡ ਤੇ ਆਪਾਂ ਡਿਜ਼ਾਈਨ ਬਣਾਉਣਾ ਤੇ ਬੈਕ ਸਾਈਡ ਵਾਲੀ ਆਪਣੀ ਹਰ ਸਿਲਾਈ ਸਿੰਪਲ ਹੀ ਬੁਣੀ ਜਾਊਗੀ, ਸਮਝੋ ਉਲਟੀ ਬੁਣੀ ਜਾਊਗੀ। ਹੁਣ ਆਪਾਂ ਤੁਹਾਨੂੰ ਬੁਣਨਾ ਦੱਸਾਂਗੇ। ਆਪ ਫਰੰਟ ਸਾਈਡ ਵਾਲੀ ਸਿਲਾਈ ਪਾਤੀ, ਹੁਣ ਤੁਹਾਨੂੰ ਆਪਾਂ ਉਲਟੀ ਸਿਲਾਈ ਤੋਂ ਸ਼ੁਰੂ ਕਰਕੇ ਦੱਸਾਂਗੇ ਵੀ ਕਿਵੇਂ ਬਣਿਆ ਹੋਇਆ। ਇਹਦੀ ਬੈਕ ਸਾਈਡ ਵਾਲੀ ਸਿਲਾਈ ਤੁਸੀਂ ਉਲਟੀ ਬੁਣੋ ਬਸ ਇਦਾਂ, ਇਸ ਪ੍ਰਕਾਰ ਬੁਣੋ। ਧਾਗਾ ਆਪਣੀ ਤਰਫ, ਸਿਲਾਈ ਦਾ ਮੂੰਹ ਬਾਹਰਲੀ ਸਾਈਡ ਜਾਵੇਗਾ। ਇਹ ਯਾਦ ਰੱਖਣ ਯੋਗ ਗੱਲ ਆ ਵੀ ਹਰ ਵਾਰ ਆਪਾਂ ਜਿਹੜੀ ਉਲਟੀ ਸਿਲਾਈ ਬੁਣਨੀ ਆ ਉਹ ਇਸ ਪ੍ਰਕਾਰ ਬੁਣਨੀ ਆ। ਕਿਸੇ ਉਲਟੀ ਸਿਲਾਈ ਤੇ ਇਹਦੇ ਡਿਜ਼ਾਈਨ ਨਹੀਂ ਬਣੇਗਾ ਜਿਹੜਾ ਆਪਾਂ ਬਾਰਡਰ ਡਿਜ਼ਾਈਨ ਬਣਾ ਰਹੇ ਹਾਂ। ਬੈਕ ਸਾਈਡ ਵਾਲੀ ਸਿਲਾਈ ਆਪਣੀ ਕੰਪਲੀਟ ਹੋਣ ਵਾਲੀ ਆ। ਇਹ ਸਾਰੀ ਬਸ ਉਲਟੀ ਬੁਣੀ ਜਾਵੇਗੀ। ਬੈਕ ਸਾਈਡ ਵਾਲੀ ਹਰ ਇੱਕ ਰੋ, ਹਰ ਇੱਕ ਸਿਲਾਈ ਸਮਝੋ ਉਲਟੀ ਬੁਣੀ ਜਾਵੇਗੀ, ਜਿਵੇਂ ਆਪਾਂ ਆਹ ਬੁਣ ਰਹੇ ਹਾਂ। ਧਾਗਾ ਆਪਣੀ ਤਰਫ, ਸਿਲਾਈ ਦਾ ਮੂੰਹ ਬਾਹਰਲੀ ਸਾਈਡ ਜਾਵੇਗਾ ਇਸ ਪ੍ਰਕਾਰ। ਹੁਣ ਆਪਾਂ ਇਹਨੂੰ ਇਧਰੋਂ ਫਰੰਟ ਸਾਈਡ ਤੋਂ ਬੁਣਾਂਗੇ। ਪਹਿਲਾ ਫੰਦਾ ਆਪਾਂ ਆਹ ਜੋ ਆਹ ਸਿੱਧਾ ਫੰਦਾ, ਇਹ ਤੋਂ ਸਟਾਰਟਿੰਗ ਕਰਨੀ ਆ। ਹੁਣ ਆਪਾਂ ਤੁਹਾਨੂੰ ਦੱਸਾਂਗੇ। ਪਹਿਲਾ ਫੰਦਾ ਸਿੱਧਾ ਬੁਣੋ, ਇਸ ਪ੍ਰਕਾਰ। ਇਸ ਤੋਂ ਬਾਅਦ ਧਾਗਾ ਘੁਮਾਓ। ਧਾਗਾ ਇਸ ਪ੍ਰਕਾਰ ਘੁਮਾਉਣਾ ਵੀ ਆਪਣੇ ਬਣੀ ਆ ਜੇ ਧਾਗਾ ਇਦਾਂ, ਕਿਉਂਕਿ ਆਪਾਂ ਅਗਲੇ ਫੰਦੇ ਉਲਟੇ ਬੁਣਨੇ ਆ ਨਾ। ਇਸ ਤੋਂ ਬਾਅਦ ਚਾਰ ਉਲਟੇ ਫੰਦੇ ਬੁਣੋ, ਇੱਕ, ਦੋ, ਤਿੰਨ, ਚਾਰ। ਇਸ ਤੋਂ ਬਾਅਦ ਤਿੰਨ ਫੰਦਿਆਂ ਦਾ ਇੱਕ ਫੰਦਾ ਬਣਾਓ, ਧਾਗਾ ਆਪਣੀ ਤਰਫ ਹੀ ਰੱਖਣਾ, ਤਿੰਨ ਫੰਦਿਆਂ ਦਾ ਇੱਕ ਫੰਦਾ। ਇਸ ਤੋਂ ਬਾਅਦ ਚਾਰ ਉਲਟੇ ਫੰਦੇ ਫੇਰ ਬੁਣੋ, ਇੱਕ, ਦੋ, ਤਿੰਨ, ਚਾਰ। ਇਸ ਤੋਂ ਬਾਅਦ ਆ ਜਿਹੜਾ ਆਪਣਾ ਸਿੱਧਾ ਇੱਕ ਫੰਦਾ ਆਉਂਦਾ, ਇਹਦੇ ਦੋਨੋਂ ਸਾਈਡ ਤੇ ਆਪਾਂ ਇੱਕ ਇੱਕ ਵਾਰ ਧਾਗਾ ਘੁਮਾਉਣਾ ਏਦਾਂ। ਇਹਨੂੰ ਸਿੱਧਾ ਬੁਣੋ, ਫਿਰ ਧਾਗਾ ਘੁਮਾਓ, ਫਿਰ ਧਾਗਾ ਇਸ ਤਰ੍ਹਾਂ ਘੁਮਾਓ ਜਿਹੜਾ ਆਪਣੇ ਤਰਫ ਆ ਜੇ ਧਾਗਾ, ਕਿਉਂਕਿ ਇਸ ਤੋਂ ਬਾਅਦ ਆਪਾਂ ਉਲਟੇ ਫੰਦੇ ਬੁਣਨੇ ਨਾ। ਚਾਰ ਉਲਟੇ ਫੰਦੇ ਬੁਣੋ, ਦੋ, ਤਿੰਨ, ਚਾਰ। ਚਾਰ ਉਲਟੇ ਫੰਦੇ ਬੁਣਨ ਤੋਂ ਬਾਅਦ ਤਿੰਨ ਫੰਦਿਆਂ ਦਾ ਇੱਕ ਫੰਦਾ ਬਣਾਓ ਇਸ ਤਰੀਕੇ ਨਾਲ। ਫਿਰ ਚਾਰ ਫੰਦੇ ਫਿਰ ਉਲਟੇ ਬੁਣੋ, ਤਿੰਨ, ਚਾਰ। ਫਿਰ ਇੱਥੇ ਆਪਾਂ ਲਾਸਟ ਤੇ ਧਾਗਾ ਘੁਮਾਉਣਾ। ਧਾਗਾ ਹੁਣ ਆਪਾਂ ਇਸ ਤਰੀਕੇ ਨਾਲ ਘੁਮਾਉਣਾ ਜਿਹੜਾ ਧਾਗਾ ਬਾਹਰਲੀ ਸਾਈਡ ਵਗ ਜੇ, ਇਸ ਤਰ੍ਹਾਂ, ਇਸ ਤਰੀਕੇ ਨਾਲ। ਹੁਣ ਆਪਣੀ ਇਹ ਸਾਰੀ ਸਿਲਾਈ ਕੰਪਲੀਟ ਹੋ ਚੁੱਕੀ ਹੈ। ਰੋ ਹਰ ਰੋ ਆਪਾਂ ਇਦਾਂ ਹੀ ਬਣਾਵਾਂਗੇ ਜਿੰਨਾ ਟਾਈਮ ਆਪਾਂ ਬਾਰਡਰ ਬੁਣਨਾ। ਤੁਸੀਂ ਕਿੰਨਾ ਵੀ ਇਹਦਾ ਬਾਰਡਰ ਦਾ ਸਾਈਜ਼ ਵਧਾ ਸਕਦੇ ਹੋ ਜਾਂ ਛੋਟਾ ਰੱਖ ਸਕਦੇ ਹੋ, ਵੱਡਾ ਰੱਖ ਸਕਦੇ ਹੋ, ਕਿਵੇਂ ਵੀ ਬਣਾ ਸਕਦੇ ਹੋ ਤੁਸੀਂ। ਤੇ ਬੈਕ ਸਾਈਡ ਵਾਲੀ ਸਿਲਾਈ ਇਹਦੀ ਉਲਟੀ ਬੁਣੀ ਜਾਵੇਗੀ ਸਾਰੀ ਪਹਿਲਾਂ ਦੀ ਤਰ੍ਹਾਂ। ਧਾਗਾ ਆਪਣੀ ਤਰਫ, ਸਿਲਾਈ ਦਾ ਮੂੰਹ ਬਾਹਰਲੀ ਸਾਈਡ ਜਾਵੇਗਾ। ਇਸ ਤਰੀਕੇ ਨਾਲ ਆਪਾਂ ਬੈਕ ਸਾਈਡ ਵਾਲੀ ਰੋ ਕੰਪਲੀਟ ਕਰਾਂਗੇ। ਧਾਗਾ ਆਪਣੀ ਤਰਫ ਰੱਖਾਂਗੇ, ਸਿਲਾਈ ਦਾ ਮੂੰਹ ਬਾਹਰਲੀ ਸਾਈਡ ਜਾਵੇਗਾ। ਜਿਹੜੇ ਆਪਾਂ ਫੰਦੇ ਬਣਾ ਵਧਾਏ ਸੀਗੇ, ਸਮਝੋ ਨਵੇਂ ਫੰਦੇ ਬਣਾਏ ਸੀਗੇ, ਉਹਨੂੰ ਇਦਾਂ ਉਠਾਓ ਤੇ ਉਲਟਾ ਬੁਣੋ ਇਹਨੂੰ ਇਸ ਤਰੀਕੇ ਨਾਲ। ਇਹਨੂੰ ਬਾਹਰਲੀ ਸਾਈਡ ਤੋਂ ਚੱਕੋ ਇਦਾਂ। ਇਹ ਬਾਰਡਰ ਡਿਜ਼ਾਈਨ ਬਣ ਕੇ ਬਹੁਤ ਹੀ ਸੁੰਦਰ ਲੱਗੇਗਾ। ਇਹ ਤੁਸੀਂ ਕਿਸੇ ਵੀ ਜੈਕਟ ਜਾਂ ਕੋਟੀ ਵਗੈਰਾ 'ਚ ਪਾ ਸਕਦੇ ਹੋ। ਇਹ ਤੁਸੀਂ ਬੇਬੀ ਫਰੋਕ 'ਚ ਵੀ ਪਾ ਸਕਦੇ ਹੋ, ਜੈਕਟ 'ਚ ਵੀ ਪਾ ਸਕਦੇ ਹੋ। ਤੁਸੀਂ ਜੋ ਵੀ ਪ੍ਰੋਜੈਕਟ ਬਣਾ ਰਹੇ ਹੋ, ਹਰ ਇੱਕ ਪ੍ਰੋਜੈਕਟ 'ਚ ਤੁਸੀਂ ਇਹਨੂੰ ਯੂਜ਼ ਕਰ ਸਕਦੇ ਹੋ।
ਫਰੰਟ ਸਾਈਡ ਤੋਂ ਇਹ ਡਿਜ਼ਾਈਨ ਆਪਣਾ ਇਦਾਂ ਬਣ ਰਿਹਾ, ਬਾਰਡਰ ਡਿਜ਼ਾਈਨ। ਹੁਣ ਆਪਾਂ ਤੁਹਾਨੂੰ ਇੱਕ ਵਾਰ ਫੇਰ ਦੱਸਾਂਗੇ ਵੀ ਇਹ ਸਿਲਾਈ ਕਿਵੇਂ ਪਊਗੀ। ਇਹ ਪਹਿਲਾਂ ਦੀ ਤਰ੍ਹਾਂ ਹੀ ਬਣਾਉਣੀ ਆਪਾਂ ਰੋ, ਜਿਵੇਂ ਪਹਿਲਾਂ ਬਣਾਈ ਸੀਗੀ। ਪਹਿਲਾ ਫੰਦਾ ਸਿੱਧਾ ਬੁਣੋ, ਫਿਰ ਧਾਗਾ ਘੁਮਾਓ, ਧਾਗਾ ਆਪਣੀ ਤਰਫ ਆ ਜੇ ਜਿਹੜਾ, ਫਿਰ ਚਾਰ ਉਲਟੇ ਫੰਦੇ, ਇੱਕ, ਦੋ, ਤਿੰਨ, ਚਾਰ। ਇਸ ਤੋਂ ਬਾਅਦ ਤਿੰਨ ਫੰਦਿਆਂ ਦਾ ਇੱਕ ਫੰਦਾ ਬਣਾਓ ਇਸ ਤਰੀਕੇ ਨਾਲ। ਫਿਰ ਚਾਰ ਉਲਟੇ ਫੰਦੇ ਫੇਰ ਬੁਣੋ, ਚਾਰ, ਫਿਰ ਧਾਗਾ ਫੇਰ ਘੁਮਾਓ ਇਸ ਤਰੀਕੇ ਨਾਲ, ਫਿਰ ਇੱਕ ਸਿੱਧਾ ਫੰਦਾ ਬੁਣੋ, ਫਿਰ ਧਾਗਾ ਘੁਮਾਓ। ਆ ਜਿਹੜਾ ਆਪਾਂ ਹਰ ਵਾਰ ਇੱਕ ਇੱਕ ਫੰਦਾ ਵਧਾ ਕੇ ਜਾਂਦੇ, ਜਿਵੇਂ ਤੁਸੀਂ ਦੇਖ ਰਹੇ ਹੋ ਆ ਗੈਪ ਵਾਲਾ ਫੰਦਾ ਗਾ, ਇਹਨੂੰ ਹਮੇਸ਼ਾ ਉਲਟੇ ਹੀ ਬੁਣਨਾ ਜਦੋਂ ਇਹ ਆ ਜੇ ਇਸ ਤਰੀਕੇ ਨਾਲ। ਦੋ, ਤਿੰਨ, ਚਾਰ, ਚਾਰ ਉਲਟੇ ਫੰਦਿਆਂ ਤੋਂ ਬਾਅਦ ਤਿੰਨ ਦਾ ਇੱਕ ਬਣਾਓ, ਫਿਰ ਚਾਰ ਉਲਟੇ ਫੰਦੇ ਬੁਣੋ, ਇੱਕ, ਦੋ, ਤਿੰਨ, ਚਾਰ, ਫਿਰ ਧਾਗਾ ਘੁਮਾਉਣਾ ਹੁਣ ਆਪਾਂ ਇਸ ਤਰ੍ਹਾਂ, ਇਹਨੂੰ ਸਿੱਧਾ ਬੁਣੋ। ਇਹ ਆਪਣੀ ਰੋ ਕੰਪਲੀਟ ਹੋ ਚੁੱਕੀ ਹੈ। ਹੁਣ ਆਪਾਂ ਬੈਕ ਸਾਈਡ ਵਾਲੀ ਰੋ ਬੁਣਾਂਗੇ। ਬੈਕ ਸਾਈਡ ਵਾਲੀ ਰੋ ਆਪਾਂ ਸਾਰੀ ਉਲਟੀ ਬੁਣਨੀ ਆ। ਧਾਗਾ ਆਪਣੀ ਤਰਫ, ਸਿਲਾਈ ਦਾ ਮੂੰਹ ਬਾਹਰਲੀ ਸਾਈਡ। ਇਸ ਤਰੀਕੇ ਨਾਲ ਤੁਸੀਂ ਬੈਕ ਸਾਈਡ ਵਾਲੀ ਰੋ ਕੰਪਲੀਟ ਕਰਨੀ ਆ। ਇਹ ਆਪਾਂ ਗਿਆਰਾਂ ਨੰਬਰ ਸਿਲਾਈ ਤੇ ਬਣਾਉਣਾ, ਜੋ ਵੀ ਬਾਰਡਰ ਬਣਾਉਣਾ ਆਪਾਂ ਇਹਦਾ, ਜੈਕਟ ਜਾਂ ਕੋਟੀ ਵਗੈਰਾ ਦਾ। ਫਿਰ ਇਹ ਥੋੜਾ ਜਿਹਾ ਨਾ ਟਾਈਟ ਰਹੂਗਾ, ਜ਼ਿਆਦਾ ਲਫਣਾ ਨਹੀਂ। ਜ਼ਿਆਦਾਤਰ ਕੀ ਹੁੰਦਾ, ਆਪਾਂ ਦਸ ਨੰਬਰ ਤੇ ਬਾਰਡਰ ਬੁਣ ਦਿੰਦੇ ਆ ਤੇ ਉਹ ਖਰਾਬ ਹੋ ਜਾਂਦਾ ਤੇ ਲਫ ਜਾਂਦਾ, ਉਹ ਬਿਲਕੁਲ ਵੀ ਸੁੰਦਰ ਨਹੀਂ ਲੱਗਦਾ ਫਿਰ ਲਫਿਆ ਜਾ, ਤੇ ਨਾਲੇ ਉਸ ਨਾਲ ਫਿਟਿੰਗ ਵੀ ਆਪਣੀ ਖਰਾਬ ਹੋ ਜਾਂਦੀ ਆ। ਇਸ ਕਰਕੇ ਤੁਸੀਂ ਜ਼ਿਆਦਾਤਰ ਬਾਰਡਰ ਡਿਜ਼ਾਈਨ ਬਣਾਉਣਾ ਗਿਆਰਾਂ ਜਾਂ ਬਾਰਾਂ ਨੰਬਰ ਸਿਲਾਈ ਤੇ ਬਸ।
ਬੈਕ ਸਾਈਡ ਵਾਲੀ ਆਪਾਂ ਰੋ ਕੰਪਲੀਟ ਕਰਤੀ। ਹੁਣ ਹੁਣ ਆਪਾਂ ਫਰੰਟ ਸਾਈਡ ਵਾਲੀ ਰੋ ਦੱਸਾਂਗੇ ਤੁਹਾਨੂੰ ਦੁਬਾਰੇ ਵੀ ਕਿਵੇਂ ਬਣ ਰਹੀ ਹੈ। ਪਹਿਲਾ ਫੰਦਾ ਸਿੱਧਾ ਬੁਣੋ, ਫਿਰ ਧਾਗਾ ਘੁਮਾਓ। ਇਸ ਤਰੀਕੇ ਨਾਲ ਘੁਮਾਉਣਾ ਆਪਾਂ ਧਾਗਾ ਜਿਹੜਾ ਆਪਣੀ ਤਰਫ ਆ ਜੇ, ਕਿਉਂਕਿ ਆਪਾਂ ਉਲਟੇ ਫੰਦੇ ਬੁਣਨੇ ਨਾ। ਇਸ ਤੋਂ ਬਾਅਦ ਚਾਰ, ਇੱਕ, ਦੋ, ਤਿੰਨ, ਚਾਰ, ਚਾਰ ਉਲਟੇ ਫੰਦੇ ਬੁਣਨ ਤੋਂ ਬਾਅਦ ਤੁਸੀਂ ਤਿੰਨ ਫੰਦਿਆਂ ਦਾ ਇੱਕ ਫੰਦਾ ਬਣਾਓ ਇਸ ਤਰੀਕੇ ਨਾਲ। ਫਿਰ ਚਾਰ ਉਲਟੇ ਫੰਦੇ ਬੁਣੋ, ਇੱਕ, ਦੋ, ਤਿੰਨ, ਚਾਰ। ਫਿਰ ਤੁਸੀਂ ਧਾਗਾ ਘੁਮਾਓ ਇੱਦਾਂ, ਫਿਰ ਇੱਕ ਸਿੱਧਾ ਫੰਦਾ ਬੁਣੋ, ਫਿਰ ਧਾਗਾ ਘੁਮਾਓ, ਚਾਰ ਉਲਟੇ ਫੰਦੇ ਬੁਣੋ, ਦੋ, ਤਿੰਨ, ਚਾਰ। ਇਸ ਤੋਂ ਬਾਅਦ ਤਿੰਨ ਫੰਦਿਆਂ ਦਾ ਇੱਕ ਫੰਦਾ ਬਣਾਓ। ਇੱਦਾਂ ਤਿੰਨ ਫੰਦਿਆਂ ਦੇ ਵਿੱਚ ਦੀ ਟਪਾ ਕੇ ਆਪਾਂ ਇੱਕ ਫੰਦਾ ਇਸ ਤਰ੍ਹਾਂ ਤਿਆਰ ਕਰਨਾ। ਫਿਰ ਚਾਰ ਉਲਟੇ ਫੰਦੇ ਬੁਣੋ, ਇੱਕ, ਦੋ, ਤਿੰਨ, ਚਾਰ। ਬਸ ਇਸ ਤੋਂ ਬਾਅਦ ਧਾਗਾ ਘੁਮਾਓ ਤੇ ਇੱਕ ਫੰਦਾ ਲਾਸਟ ਵਾਲਾ ਸਿੱਧਾ ਬੁਣੋ। ਇਸ ਤਰੀਕੇ ਨਾਲ ਆਪਣਾ ਇਹ ਬਾਰਡਰ ਡਿਜ਼ਾਈਨ ਬਣ ਰਿਹਾ। ਜਿਵੇਂ ਤੁਸੀਂ ਦੇਖ ਰਹੇ ਹੋ, ਇਹ ਬਹੁਤ ਹੀ ਸੁੰਦਰ ਲੱਗ ਰਿਹਾ। ਇਹ ਆਪਾਂ ਘੱਟ ਫੰਦਿਆਂ ਤੇ ਇਸ ਕਰਕੇ ਲਗਾਇਆ ਵੀ ਤਾਂ ਕਿ ਤੁਹਾਨੂੰ ਆਸਾਨੀ ਨਾਲ ਸਮਝ ਆ ਜੇ ਤੇ ਤੁਹਾਡਾ ਟਾਈਮ ਵੀ ਨਾ ਖਰਾਬ ਹੋਵੇ ਤੇ ਤੁਸੀਂ ਆਸਾਨੀ ਨਾਲ ਇਹ ਡਿਜ਼ਾਈਨ ਸਿੱਖ ਸਕੋ। ਤੇ ਬੈਕ ਸਾਈਡ ਵਾਲੀ ਰੋ ਆਪਾਂ ਬਸ ਪਹਿਲਾਂ ਦੀ ਤਰ੍ਹਾਂ ਉਲਟੀ ਬੁਣਨੀ ਆ ਸਾਰੀ। ਧਾਗਾ ਆਪਣੀ ਤਰਫ, ਸਿਲਾਈ ਦਾ ਮੂੰਹ ਬਾਹਰਲੀ ਸਾਈਡ ਜਾਊਗਾ। ਜੇਕਰ ਤੁਸੀਂ ਇਸ ਦੀ ਇਹ ਬਾਰਡਰ ਡਿਜ਼ਾਈਨ ਪਾ ਕੇ ਤੁਸੀਂ ਕੋਟੀ ਬੁਣਨਾ ਚਾਹੁੰਦੇ ਹੋ ਤਾਂ ਇਹ ਬਾਹਾਂ ਦਾ ਬਾਰਡਰ ਵੀ ਇਸ ਤਰੀਕੇ ਨਾਲ ਹੀ ਬੁਣਿਆ ਜਾਵੇਗਾ, ਫੇਰ ਹੀ ਉਹ ਸੁੰਦਰ ਲੱਗੂਗੀ। ਜੇਕਰ ਤੁਸੀਂ ਬਾਹਾਂ ਦਾ ਬਾਰਡਰ ਹੋਰ ਬੁਣਤਾ, ਇਹ ਬਾਰਡਰ ਹੋਰ ਹੋਇਆ, ਤਾਂ ਤੁਹਾਡੀ ਮੈਚਿੰਗ ਵੀ ਕੋਟੀ ਦੀ ਸਾਰੀ ਖਰਾਬ ਹੋ ਜੂਗੀ। ਇਸ ਕਰਕੇ ਉਹੀ ਬਾਰਡਰ ਡਿਜ਼ਾਈਨ ਬੁਣੋ ਤੁਸੀਂ ਜੋ ਸਟਾਰਟਿੰਗ ਤੇ ਬੁਣ ਰਹੇ ਹੋ। ਹੁਣ ਆਪਣਾ ਇਹ ਬਾਰਡਰ ਡਿਜ਼ਾਈਨ ਕੰਪਲੀਟ ਹੋ ਚੁੱਕਿਆ, ਜਿਵੇਂ ਤੁਸੀਂ ਦੇਖ ਰਹੇ ਹੋ। ਇਹ ਬਹੁਤ ਹੀ ਸੁੰਦਰ ਬਾਰਡਰ ਡਿਜ਼ਾਈਨ ਆ। ਤੁਸੀਂ ਕਿਸੇ ਵੀ koti, jacket ਵਗੈਰਾ 'ਚ ਪਾ ਸਕਦੇ ਹੋ, ਆਸਾਨੀ ਨਾਲ ਬਣਾ ਸਕਦੇ ਹੋ। ਆਪਣਾ ਮਕਸਦ ਬਸ ਤੁਹਾਨੂੰ ਇਹ ਬਾਰਡਰ ਡਿਜ਼ਾਈਨ ਸਿਖਾਉਣਾ ਸੀ, ਇਸ ਕਰਕੇ ਆਪਾਂ ਘੱਟ ਫੰਦੇ ਲਏ ਆ ਇਹ।
ਇਹ ਕੁੱਲ ਪੱਚੀ ਫੰਦਿਆਂ ਦਾ ਡਿਜ਼ਾਈਨ ਆ, ਇੱਥੋਂ ਲੈ ਕੇ ਇੱਥੋਂ ਤੱਕ। ਸਟਾਰਟਿੰਗ ਤੇ ਆਪਾਂ ਇੱਕ ਸਿੱਧਾ ਫੰਦਾ ਬੁਣਿਆ, ਗਿਆਰਾਂ ਆਹ ਡਿਜ਼ਾਈਨ ਬਣਿਆ, ਫੇਰ ਇੱਕ ਸਿੱਧਾ, ਫੇਰ ਗਿਆਰਾਂ, ਫੇਰ ਇੱਕ। ਇਹ ਹੁਣ ਆਪਣਾ ਬਾਰਡਰ ਡਿਜ਼ਾਈਨ ਬਿਲਕੁਲ ਕੰਪਲੀਟ ਹੋ ਚੁੱਕਿਆ। ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਜਿਸ ਨਾਲ ਆਪਾਂ ਬਾਰਡਰ ਡਿਜ਼ਾਈਨ ਬੁਣ ਕੇ ਦਿਖਾਇਆ ਤੁਹਾਨੂੰ ਜਿਸ ਤਰੀਕੇ ਨਾਲ, ਉਹ ਆਹ ਡਿਜ਼ਾਈਨ ਆਪਣਾ ਆਹ ਬਣ ਗਿਆ। ਆਹ ਜਿਹੜਾ ਇੱਕ ਆ ਉਹ ਆ ਸੀ, ਥੋੜ੍ਹਾ ਜਿਹਾ ਕਲਰ ਚੇਂਜ ਕਰਕੇ। ਆਹ ਇੱਕ ਫਲੀ ਆਉਂਦੀ ਜਿਹੜੀ ਸਿੱਧੀ, ਉਹ ਆ ਸੀਗੀ, ਆਹ ਵੀ ਸਮਝ ਸਕਦੇ ਹੋ ਤੁਸੀਂ। ਫਿਰ ਆਪਾਂ ਜਿਹੜਾ ਆਹ ਬਣਾਇਆ ਗਿਆਰਾਂ ਦਾ, ਉਹ ਆ ਸੀਗਾ ਡਿਜ਼ਾਈਨ। ਉਸ ਤੋਂ ਬਾਅਦ ਆ ਗੈਪ ਰਹਿ ਕੇ ਲਾਸਟ ਤੇ ਬਸ ਇੱਕ ਰਹਿ ਗਿਆ ਸਿੱਧਾ ਫੰਦਾ। ਇਹ ਪੱਚੀ ਫੰਦਿਆਂ ਦਾ ਆਪਣਾ ਇੰਨਾ ਡਿਜ਼ਾਈਨ ਤਿਆਰ ਹੋਇਆ, ਇੱਥੋਂ ਲੈ ਕੇ ਇੱਥੋਂ ਤੱਕ ਇੰਨਾ ਡਿਜ਼ਾਈਨ ਪੱਚੀ ਫੰਦਿਆਂ ਦਾ ਤਿਆਰ ਹੋਇਆ। ਹੁਣ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਤੁਸੀਂ ਵੀ ਕਿੰਨੇ ਫੰਦੇ ਲਗਾਏ ਆਪਣੀ ਜੈਕਟ ਜਾਂ ਕੋਟੀ ਵਗੈਰਾ 'ਚ, ਤੇ ਤੁਸੀਂ ਵੀ ਇੱਦਾਂ ਹੀ ਇਹ ਡਿਜ਼ਾਈਨ ਬਣਾ ਸਕਦੇ ਹੋ, ਬਾਰਡਰ ਡਿਜ਼ਾਈਨ ਬਣਾ ਸਕਦੇ ਹੋ। ਹੁਣ ਆਪਾਂ ਤੁਹਾਨੂੰ ਉੱਪਰਲੀ ਬੁਣਤੀ ਦੱਸਾਂਗੇ ਅਗਲੀ ਵੀਡੀਓ 'ਚ। ਮੈਨੂੰ ਉਮੀਦ ਆ ਤੁਹਾਨੂੰ ਇਹ ਬਾਰਡਰ ਡਿਜ਼ਾਈਨ ਬਹੁਤ ਸੁੰਦਰ ਲੱਗਿਆ ਹੋਵੇਗਾ ਤੇ ਤੁਸੀਂ ਵੀ ਜ਼ਰੂਰ ਟਰਾਈ ਕਰਿਓ ਤੇ ਇਹ ਬਾਰਡਰ ਡਿਜ਼ਾਈਨ ਬਣਾਇਓ ਕਿਸੇ ਕੋਟੀ ਜਾਂ ਜੈਕਟ ਵਗੈਰਾ 'ਚ, ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਡਿਜ਼ਾਈਨ ਕਿੱਦਾਂ ਲੱਗਿਆ। ਓਕੇ।